ਰੈਗੂਲਰ ਸੀਗਾ ਉਹ। ਅਸੀਂ 20 ਸਾਲ ਤੋਂ, 25 ਸਾਲ ਤੋਂ ਦੇਖਦੇ ਆਏ ਹਾਂ, ਜਦੋਂ ਦੇ ਅਸੀਂ ਇੱਥੇ ਹੈਗੇ ਆ। ਪਤਾ ਨਹੀਂ ਹੁਣ ਕੀ ਇਹਨਾਂ ਨੂੰ ਪਿਆ ਹੈਗਾ ਕਿ ਇਹਨਾਂ ਨੇ ਆ ਕੇ ਪਹਿਲੇ ਚਾਰ ਦੀਵਾਰੀ ਕਰ ਲਈ, ਚਾਰ ਦੀਵਾਰੀ ਕਰਕੇ ਬਾਅਦ ਚ ਨਾਲਾ ਬੰਦ ਕਰ ਦਿੱਤਾ। ਕਾਰਪੋਰੇਸ਼ਨ ਨੂੰ ਸ਼ਿਕਾਇਤ ਕੀਤੀ ਹੈਗੀ ਹੈ, ਡੀਸੀ ਆਫਿਸ ਵੀ ਸ਼ਿਕਾਇਤ ਕੀਤੀ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ। ਉਹਨੇ ਕਾਰਵਾਈ ਹੋਈ ਥੋੜ੍ਹੀ ਜਿਹੀ, ਉੱਥੇ ਆਏ, ਥੋੜ੍ਹੀ ਜਿਹੀ ਉਹਨਾਂ ਨੇ ਮਿਲਟੀ ਜਿਹੀ ਰੱਖੀ, ਬਾਅਦ ਵਿੱਚ ਬੰਦ ਕਰ ਦਿੱਤਾ, ਅੱਗੇ ਕੀਤਾ ਨਹੀਂ।
ਨਾਲਾ ਬੰਦ ਕਰਤਾ ਸੀ ਉਹਨਾਂ ਨੇ, ਮਾਜਰਾ ਕੋਲ ਮੇਰੀ ਜ਼ਮੀਨ ਨਾਲਾ।
ਟੁੱਟ ਗਈ ਸਾਰੀ ਪਾਣੀ ਦੀ ਔਰ ਸਮੈਲ ਇੰਨੀ ਹੈ, ਬਿਮਾਰੀ ਫੈਲਣ ਦਾ ਡਰ ਹੈ।
ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਕਿਤੇ ਹੋਰ ਦੀਆਂ ਨਹੀਂ, ਬਲਕਿ ਪਠਾਨਕੋਟ ਦੇ ਨਾਲ ਲੱਗਦੇ ਮਮੂਨ ਦੇ ਵਾਰਡ ਨੰਬਰ 10 ਅਤੇ 11 ਦੀਆਂ, ਜਿੱਥੇ ਕਿ ਲੋਕ ਲਗਾਤਾਰ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ ਤੇ ਲੋਕਾਂ ਵੱਲੋਂ ਕਾਰਪੋਰੇਸ਼ਨ ਨੂੰ ਤੇ ਡੀਸੀ ਨੂੰ ਵੀ ਲਿਖਤ ਦੇ ਵਿੱਚ ਸ਼ਿਕਾਇਤ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦਰਅਸਲ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਨਾਲਾ ਚੱਲਦਾ ਹੁੰਦਾ ਸੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਚੱਲਦਾ ਸੀ, ਪਰ ਹੁਣ ਜਿਹੜਾ ਹੈ ਨਾਲਾ ਬੰਦ ਕਰ ਦਿੱਤਾ ਗਿਆ, ਜਿਸ ਦੇ ਨਾਲ ਸਾਰਾ ਗੰਦਾ ਪਾਣੀ ਅਤੇ ਗੰਦਗੀ ਜਿਹੜੀ ਹੈ ਉਹ ਸੜਕ ਦੇ ਉੱਤੇ ਆਣੀ ਸ਼ੁਰੂ ਹੋ ਗਈ ਹੈ, ਜਿਸ ਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਜਿਹੜਾ ਹੈ ਉਹ ਬਣ ਗਿਆ ਹੈ ਤੇ ਲਗਾਤਾਰ ਇੱਥੇ ਬਦਬੂ ਆ ਰਹੀ ਹੈ। ਆਉਣ ਜਾਣ ਵਾਲੇ ਹਰ ਪ੍ਰਤੇਕ ਵਿਅਕਤੀ ਨੂੰ ਇੱਥੋਂ ਲੰਘਣ ਦੇ ਵਿੱਚ ਜਿਹੜੀ ਹੈ ਉਹ ਮੁਸ਼ਕਿਲ ਹੁੰਦੀ ਹੈ। ਤੇ ਇੱਕ ਵਾਰ ਜਾਣਕਾਰੀ ਲੈ ਲੈਂਦੇ ਹਾਂ ਇੱਥੋਂ ਦੇ ਵਸਨੀਕਾਂ ਤੋਂ, ਕੀ ਗੱਲ ਹੋਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਦੇਖਦੇ ਹਾਂ ਇਸ ਸਮੇਂ ਦੀ ਖਬਰ।
ਇਹ ਸਮੱਸਿਆ ਆ ਰਹੀ ਹੈ ਜੀ, ਇਹ ਨਾਲਾ ਜਿਹੜਾ 40-50 ਸਾਲ ਤੋਂ ਚੱਲ ਰਿਹਾ ਤੇ ਹੁਣ ਆ ਕੇ ਨਾਲਾ ਮੰਦਰ ਦੇ ਬਾਬੇ ਨੇ ਤੇ ਇੱਥੇ ਮਾਈ ਸਾਹਿਬ ਨੇ ਉਹਨਾਂ ਦੀ ਜ਼ਮੀਨ ਚੋਂ ਨਿਕਲਦਾ ਸੀ, ਉਹਨਾਂ ਨੇ ਆਪਣੀ ਜ਼ਮੀਨ ਦੇ ਬੰਦ ਕਰਾਤੀ ਤੇ ਇਹਨਾਂ ਨੇ ਅੱਗੋਂ ਨਾਲਾ ਬੰਦ ਕਰਤਾ। ਇਹਦੀ ਵਜ੍ਹਾ ਨਾਲ 3.5 ਸਾਲ ਬਾਅਦ ਸੜਕ ਬਣੀ ਹੈ, ਜਿਹੜੀ ਕਿ ਟੁੱਟ ਗਈ ਸਾਰੀ ਪਾਣੀ ਦੀ ਔਰ ਸਮੈਲ ਇੰਨੀ ਹੈ, ਬਿਮਾਰੀ ਫੈਲਣ ਦਾ ਡਰ ਹੈ। ਕੰਪਲੇਂਟ ਲਿਖਾ ਕੀਤੀ ਹੋਈ ਹੈ ਜੀ, ਡੀਸੀ ਆਫਿਸ ਕੀਤੀ ਹੈ, ਕਾਰਪੋਰੇਸ਼ਨ ਨਾਲ ਦਿੱਤੀ ਹੋਈ ਹੈ ਤੇ ਕੋਈ ਕਾਰਵਾਈ ਨਹੀਂ ਪਾਈ ਔਰ ਇੰਨਾ ਬੁਰਾ ਹਾਲ ਹੈ, ਲੰਘਣਾ ਮੁਸ਼ਕਿਲ ਹੋ ਗਿਆ ਇੱਥੇ, ਇੰਨੀ ਸਮੈਲ ਹੈ। ਇਹ ਵਾਰਡ ਨੰਬਰ 11 ਇੱਥੇ, ਹੈਂ?
ਸਾਡਾ 10 ਆ।
10, 11, 10, 11 ਦੇ ਵਿਚਕਾਰ ਹੈ।
ਹਾਂ, 10, 11 ਦੇ ਵਿਚਕਾਰ ਹੈ।
ਔਰ ਕੋਈ ਐਮਸੀ ਦੋਨੋਂ, ਇੱਕ ਐਮਸੀ ਕਰ ਰਹੀ ਹੈ ਮੈਂ ਅਮਦਾਦ ਤੇ ਦੂਜਾ ਐਮਸੀ ਆਂਦਾ ਹੀ ਨਹੀਂ ਆ ਕਾਂਗਰਸ ਦਾ।
ਸਮੱਸਿਆ ਕੀ ਹੈ ਜੀ, ਇੱਥੋਂ ਜੀ ਨਾਲਾ ਚੱਲਦਾ ਹੁੰਦਾ ਸੀ ਪਹਿਲੇ, ਪਰ ਇਹ ਪਿਛਲੇ ਬਰਸਾਤ ਤੋਂ ਬੰਦ ਕਰ ਦਿੱਤੇ ਦਾ। ਔਰ ਬਰਸਾਤ ਦੇ ਦੌਰਾਨ ਸਾਡੇ 23 ਜੁਲਾਈ ਨੂੰ ਪਿਛਲੇ ਸਾਲ ਸਾਡੇ ਘਰਾਂ ਦੇ ਵਿੱਚ 4-4 ਫੁੱਟ ਪਾਣੀ ਆ ਗਿਆ ਸੀ। ਹੁਣ ਇਹ ਨਾਲਾ ਜਿਹੜਾ ਇਹ ਬੰਦ ਕਰ ਦਿੱਤਾ ਗਿਆ। ਉਹ ਪਹਿਲੇ ਅੱਗੋਂ ਬੰਦ ਹੋਇਆ, ਪਿੱਛੋਂ ਇੱਥੇ ਇਹਨਾਂ ਨੇ ਬਾਬੇ ਨੇ ਬੰਦ ਕਰ ਦਿੱਤਾ ਦਾ। ਹੁਣ ਇਹ ਸੜਕ ਦੇ ਉੱਤੇ ਉੱਤੇ ਜਾਇਆ ਕਰਦਾ, ਸੜਕ ਨੂੰ ਤੋੜ ਦਿੱਤਾ, ਸੜਕ ਦੇ ਵਿੱਚ ਖੱਡੇ ਪੈ ਗਏ ਨੇ ਚਾਰ ਪੰਜ ਵੱਡੇ ਵੱਡੇ, ਸੜਕ ਬਿਲਕੁਲ ਬਰਬਾਦ ਹੋ ਗਈ ਹੈ। ਜਿਹੜੀ ਬਣੀ ਸੀ, ਪਤਾ ਨਹੀਂ ਅਸੀਂ ਕਿਤਨੀ ਮਿੱਟੀ ਦੀ ਖਾਧੀ ਹੈ ਪਿਛਲੇ 2 ਸਾਲ ਤੋਂ। ਹੁਣ ਆ ਕੇ ਬਣੀ ਸੀ ਇਲੈਕਸ਼ਨ 'ਚ ਔਰ ਹੁਣ ਆ ਕੇ ਫਿਰ ਬਰਬਾਦ ਹੋ ਗਈ। ਔਰ ਨਾਲਾ, ਇਹ ਸੜਕ ਜਿਹੜੀ ਹੁਣ ਨਾਲਾ ਬਣ ਗਿਆ ਦਾ।
ਸਿੱਧੀ ਗੱਲ ਇਹ ਹੈ, ਜਿੱਥੇ ਬਾਰਿਸ਼ ਆਏਗੀ ਸਾਡੇ ਘਰਾਂ ਦੇ ਵਿੱਚ 4-4, 5 ਫੁੱਟ ਪਾਣੀ ਆ ਜਾਣਾ ਹੈ। ਇਹ ਪ੍ਰੋਬਲਮ ਸਾਨੂੰ ਆਣੀ ਹੈ ਔਰ ਇਸ ਦਾ ਇਹ ਕੁਛ ਹੱਲ ਕੀਤਾ ਜਾਵੇ ਤੇ ਨਾਲੇ ਨੂੰ ਓਰੀਜਨਲ ਇਹਦੀ ਜਿਹੜੀ ਪੋਜੀਸ਼ਨ ਉਹਦੇ ਤੇ ਲਿਆਂਦਾ ਜਾਵੇ ਤਾਂ ਇਹ ਕੰਮ ਬਣਨੇ, ਨਹੀਂ ਤੇ ਇਹ ਤਾਂ ਸੜਕ ਜਿਹੜੀ ਹੈ ਬਰਬਾਦ ਹੋ ਜਾਣੀ ਹੈ, ਉਹ ਸੜਕ ਦਾ ਨਾਲਾ ਬਣ ਜਾਣਾ ਹੈ। ਇਹ ਸਾਰੇ ਘਰਾਂ ਨੂੰ ਪ੍ਰੋਬਲਮ ਆਉਣੀ ਵੀ ਸਾਡੇ ਦੋ ਨੂੰ ਬਹੁਤ ਜ਼ਿਆਦਾ, ਇੱਕ ਡਾਕਟਰ ਸ਼ਰਮਾ, ਉਹਦਾ ਪਹਿਲੇ ਘਰ ਆਉਂਦਾ, ਉਹਦੇ ਘਰ ਤੇ ਹੁਣ ਵੜਨ ਵਾਲਾ ਪਾਣੀ ਆਲਰੇਡੀ, ਔਰ ਜੇ ਬਾਰਿਸ਼ ਆ ਗਈ ਤਾਂ ਮੇਰੇ ਘਰ ਦੇ ਵਿੱਚ 3-4 ਫੁੱਟ ਪਾਣੀ ਆ ਜਾਣਾ।
ਸਮੱਸਿਆ ਇਹ ਹੈਗੀ ਆ ਕਿ ਪਾਣੀ ਸਾਰਾ ਜਿਹੜਾ ਪਹਿਲੇ ਜਾਂਦਾ ਸੀਗਾ ਨਾਲੇ ਦੇ ਵਿੱਚ, ਰੈਗੂਲਰ ਸੀਗਾ ਉਹ, ਅਸੀਂ 20 ਸਾਲ ਤੋਂ, 25 ਸਾਲ ਤੋਂ ਦੇਖਦੇ ਆਏ ਹਾਂ ਜਦੋਂ ਦੇ ਅਸੀਂ ਇੱਥੇ ਹੈਗੇ ਆ। ਪਤਾ ਨਹੀਂ ਹੁਣ ਕੀ ਇਹਨਾਂ ਨੂੰ ਪਿਆ ਹੈਗਾ ਕਿ ਇਹਨਾਂ ਨੇ ਆ ਕੇ ਪਹਿਲੇ ਚਾਰ ਦੀਵਾਰੀ ਕਰ ਲਈ, ਚਾਰ ਦੀਵਾਰੀ ਕਰਕੇ ਬਾਅਦ ਚ ਨਾਲਾ ਬੰਦ ਕਰ ਦਿੱਤਾ। ਨਾਲਾ ਸਾਰਾ ਪਾਣੀ ਇਕੱਠਾ ਹੋ ਗਿਆ ਉੱਥੇ ਤੇ ਪਾਣੀ ਬਾਹਰ ਸੜਕ ਦੇ ਉੱਤੋਂ ਦੀ ਵਹਿ ਰਿਹਾ ਹੈਗਾ ਵਾ। ਤੇ ਉਹਦਾ ਕੋਈ ਬਿਮਾਰੀ ਫੈਲਣ ਦਾ ਬਹੁਤ ਜ਼ਿਆਦਾ ਡਰ ਹੈਗਾ ਇੱਥੇ, ਕਿਉਂਕਿ ਅੱਗੇ ਬਰਸਾਤ ਆ ਰਹੀ ਹੈ ਕਿ ਬਰਸਾਤ ਦੇ ਵਿੱਚ ਤੇ ਪਾਣੀ ਸਾਰੇ ਘਰਾਂ ਦੇ ਵਿੱਚ ਫਿਰ ਜਾਣਾ ਵਾ।
ਕਾਰਪੋਰੇਸ਼ਨ ਨੂੰ ਕੋਈ ਸ਼ਿਕਾਇਤ ਨਹੀਂ?
ਕਾਰਪੋਰੇਸ਼ਨ ਨੂੰ ਸ਼ਿਕਾਇਤ ਕੀਤੀ ਹੈਗੀ ਹੈ, ਡੀਸੀ ਆਫਿਸ ਵੀ ਸ਼ਿਕਾਇਤ ਕੀਤੀ ਹੈਗੀ ਹੈ।
ਕੋਈ ਕਾਰਵਾਈ ਨਹੀਂ ਹੋਈ?
ਹਾਲੇ ਤੱਕ ਕੋਈ ਕਾਰਵਾਈ ਨਹੀਂ। ਉਹਨੇ ਕਾਰਵਾਈ ਹੋਈ ਥੋੜ੍ਹੀ ਜਿਹੀ, ਉੱਥੇ ਆਏ ਥੋੜ੍ਹੀ ਜਿਹੀ, ਉਹਨਾਂ ਨੇ ਇੱਕ ਮਿਲਟੀ ਜਿਹੀ ਰੱਖੀ, ਬਾਅਦ ਵਿੱਚ ਬੰਦ ਕਰ ਦਿੱਤੀ, ਕਿਉਂਕਿ ਅੱਗੇ ਕੀਤਾ ਨਹੀਂ ਉਹਨਾਂ ਨੇ ਕੁਝ ਵੀ।
ਕੀ ਪ੍ਰੋਬਲਮ ਕੀ ਹੈ?
ਪ੍ਰੋਬਲਮ ਪਾਣੀ ਬੰਦ ਹੋਇਆ ਜੀ, ਸੋ ਇੱਕ ਮਹੀਨਾ ਹੋ ਗਿਆ, ਰੋਡ 'ਚ ਪਾਣੀ ਆ ਰਿਹਾ, ਇੰਨੀ ਪ੍ਰੋਬਲਮ, ਰਸਤੇ 'ਚ ਸੜਕ ਵੀ ਸਾਰੀ ਖਰਾਬ ਹੋ ਗਈ। ਕੋਈ ਪੁੱਛਣ ਵਾਲਾ ਹੀ ਨਹੀਂ ਆ ਰਿਹਾ। ਬਥੇਰਾ ਕਹਿ ਰਿਹਾ ਸਾਹਿਬ, ਅੱਗੇ ਵੀ ਨਾਲਾ ਬਣ ਗਿਆ, ਨਾਲਾ ਕੰਪਲੀਟ ਨਹੀਂ ਹੋ ਰਿਹਾ, ਨਾਲਾ ਖੋਦ ਕੇ ਚਲੇ ਗਏ, ਅੱਧਾ ਛੱਡ ਗਏ। ਕੀ ਕਰੀਏ?
ਨਾਲਾ ਕਿਹਨਾਂ ਨੇ ਬੰਦ ਕੀਤਾ?
ਨਾਲਾ ਬੰਦ ਕਰਤਾ ਸੀ ਉਹਨਾਂ ਨੇ, ਮਹਾਜਨਾਂ ਨੇ, ਕਹਿੰਦਾ ਮੇਰੀ ਜ਼ਮੀਨ 'ਚ ਨਾਲਾ ਹੈਗਾ, ਬਾਅਦ ਚੋਂ ਬਣ ਗਿਆ ਨਾਲਾ ਉੱਥੇ।
ਤੁਸੀਂ ਇਹਦੀ ਕੰਪਲੇਂਟ ਕੀਤੀ ਕੋਈ?
ਹਾਂਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।